ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਾੜ। ਅੱਜ ਤੁਹਾਨੂੰ ਸਿਖਾਉਣੇ ਆਪਾਂ ਸੈਂਡਵਿਚ ਕਿਵੇਂ ਬਣਾਏ ਜਾਂਦੇ ਆ, ਕਿਉਂਕਿ ਅਕਸਰ ਦੇਖਿਆ ਜਾਂਦਾ ਘਰ ਵਾਲੀਆਂ ਲੜ ਕੇ ਪੇਕੇ ਚਲੀਆਂ ਜਾਂਦੀਆਂ ਤੇ ਉਹ ਕਹਿੰਦੀਆਂ ਤੁਸੀਂ ਭੁੱਖੇ ਰੜੋਗੇ। ਆਪਾਂ ਭੁੱਖੇ ਰੜਨ ਵਾਲਿਆਂ ਚੋਂ ਹੈ ਨਹੀਂ। ਆਹ ਦੇਖੋ ਜੀ, ਕੀ ਕੀ ਸਮਾਨ ਆ ਉਹ ਤੁਹਾਨੂੰ ਦਿਖਾ ਰਿਹਾ। ਪਹਿਲਾਂ ਆਲੂ ਆ ਜਿਹੜੇ ਉਬਾਲ ਕੇ ਮੈਸ਼ ਕੀਤੇ ਹੋਏ ਆ, ਟਮਾਟਰ ਕੱਟੇ ਹੋਏ ਆ, ਹਰੀ ਮਿਰਚ ਰਗੜੀ ਹੋਈ ਆ, ਪਿਆਜ਼, ਸੌਸ ਘਰੇ ਤਿਆਰ ਕੀਤੀ ਆ, ਦੇਸੀ ਘੀ ਤੇ ਨੂਣ ਮਿਰਚ ਤੇ ਆ ਬਰਾਊਨ ਬ੍ਰੈਡ ਤੇ ਆਪਾਂ ਸੈਂਡਵਿਚ ਵਾਲੀ ਮਸ਼ੀਨ ਆ ਜਿਹੜੀ। ਆਪਾਂ ਨਮਕ ਪਾਵਾਂਗੇ ਜੀ, ਨਮਕ ਟੇਸਟ ਅਨੁਸਾਰ ਘੱਟ ਵੱਧ ਕਿੰਨਾ ਖਾਂਦੇ ਹੋ। ਫਿਰ ਹਰੀ ਮਿਰਚ ਜੋ ਰਗੜੀ ਹੋਈ ਆ ਉਹ ਪਾਵਾਂਗੇ। ਇਹਨਾਂ ਨੂੰ ਰਲਾ ਲੈਣਾ ਚੰਗੀ ਤਰ੍ਹਾਂ, ਇਹਨੂੰ ਰਲਾ ਲੈਣਾ। ਪਿਆਜ਼ ਜਿਹੜੇ ਕੱਟੇ ਹੋਏ ਆ, ਟਮਾਟਰ, ਇਹਨਾਂ ਨੂੰ ਰਲਾ ਲੈਣਾ। ਮੈਸ਼ ਕਰ ਰਹੇ ਹਾਂ ਜੀ ਇਹਨਾਂ ਨੂੰ ਚੰਗੀ ਤਰ੍ਹਾਂ। ਆਹ ਦੇਖੋ ਜੀ, ਘਿਓ ਲਾਇਆ ਜਾ ਰਿਹਾ ਦੇਸੀ। ਬਾਜ਼ਾਰੂ ਆਪਾਂ ਉਹ ਮਸਾਲੇ ਜਿਹੇ ਜਿਹੜੇ ਹੁੰਦੇ ਆ ਮਾਈਆਂ ਮੁਈਆਂ ਜਿਹੀਆਂ, ਉਹ ਤਾਂ ਨਹੀਂ ਲਾਉਣੀਆਂ ਹੈਗੀਆਂ। ਘਿਓ ਦੇਸੀ ਲਗਾਉਣਾ ਸਾਰੇ ਪਾਸੇ ਇਹਨਾਂ ਦੇ ਥੋੜ੍ਹਾ ਥੋੜ੍ਹਾ। ਲਓ ਜੀ, ਆਪਾਂ ਇਹ ਰੱਖ ਦਿੰਦੇ ਹਾਂ ਥੋੜ੍ਹਾ ਥੋੜ੍ਹਾ ਇਹਨਾਂ ਤੋਂ। ਤਿਆਰ ਹੋ ਗਿਆ ਜਿਹੜਾ। ਲਓ ਜੀ, ਇਹਨਾਂ ਦੇ ਉੱਪਰ ਰੱਖ ਦੇਣੇ ਆ ਦੋ। ਲਓ ਜੀ, ਆਪਾਂ ਇਹਨਾਂ ਨੂੰ ਰੱਖਾਂਗੇ। ਉੱਪਰਲੀ ਸਾਈਡ ਵੀ ਘੀ ਲਾਵਾਂਗੇ। ਸੌਸ ਵੀ ਲਗਾ ਸਕਦੇ ਹਾਂ ਜੀ ਆਪਾਂ, ਜੇ ਵਧੀਆ ਲੱਗਦੀ ਹੈ ਵਿੱਚ। ਤਿਆਰ ਹੋ ਰਿਹਾ ਜੀ, ਜਿਵੇਂ ਹੀ ਬਟਨ ਹਰੀ ਆਪਣਾ ਬੰਦ ਹੋ ਜਾਊਗਾ, ਨਾਲ ਦੀ ਨਾਲ ਤਿਆਰ। ਹਾਂਜੀ, ਤਿਆਰ ਆ ਜੀ। ਦੇਖੋ, ਸੈਂਡਵਿਚ ਆਪਣੇ ਤਿਆਰ ਨੇ। ਅਗਲੇ ਆਪਾਂ ਰੱਖ ਦਿੱਤੇ ਤਿਆਰ ਹੋਣ ਲਈ। ਲਓ ਜੀ, ਆਪਣਾ ਤਾਂ ਬ੍ਰੇਕਫਾਸਟ ਹੋ ਗਿਆ ਰੈਡੀ। ਹੁਣ ਆਪਾਂ ਇਹਨਾਂ ਨੂੰ ਖਾਣ ਚੱਲੇ ਆ। ਤੁਸੀਂ ਵੀ ਖਾਣੇ ਆ, ਆ ਜਾਓ। ਬੜੇ ਸਵਾਦ ਲੱਗਦੇ ਆ, ਖਾ ਕੇ ਦੱਸਦੇ ਆ ਕਿਹੋ ਜਿਹੇ ਆ। ਹਾਂਜੀ, ਨਾਸ਼ਤਾ ਆਪਣਾ ਬ੍ਰੇਕਫਾਸਟ, ਹਾਜ਼ਰੀ ਰੋਟੀ ਤਿਆਰ ਆ, ਖਾਂਦੇ ਆ। ਪੂਰੇ ਵਧੀਆ।
ਬਹੁਤ ਜ਼ਿਆਦਾ ਸਵਾਦ ਹੈ।
ਚੱਲ ਹੁਣ ਇਹਨਾਂ ਨੂੰ ਖਵਾ।